ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਫਰੈਂਡਸ, ਅੱਜ ਆਪਾਂ ਕਰਾਂਗੇ Punjab G K ਨਾਲ ਰਿਲੇਟਡ ਟੌਪ ਵੀਹ ਕੁਐਸਚਨਸ, ਜੋ ਕਿ ਪੰਜਾਬ ਦੇ ਹਰ ਕੰਪੀਟੀਟਿਵ ਐਗਜ਼ਾਮ ਤੇ ਪੰਜਾਬੀ ਪੇਪਰ ਏ ਦੋਨਾਂ ਲਈ ਕੰਪਲਸਰੀ, ਦੋਨਾਂ ਲਈ ਇੰਪੋਰਟੈਂਟ ਹਨ। ਇਸ ਤਰ੍ਹਾਂ ਦੇ ਕੁਐਸਚਨ ਪੇਪਰ ਦੇ ਵਿੱਚ ਪੁੱਛੇ ਜਾਂਦੇ ਹਨ। ਚਲੋ ਕਰਦੇ ਹਾਂ ਸਟਾਰਟ। ਬੰਦਾਰੀ ਬਨਸਪਤੀ ਬਾਗ ਕਿੱਥੇ ਹੈ? ਬਰਦਾਰੀ, ਸੋਰੀ, ਬਰਦਾਰੀ ਬਨਸਪਤੀ ਬਾਗ ਕਿੱਥੇ ਹੈ? ਆਪਸ਼ਨਸ ਹਨ ਪਟਿਆਲਾ, ਜਲੰਧਰ, ਕਪੂਰਥਲਾ ਜਾਂ ਲੁਧਿਆਣਾ। ਫਿਰ ਜੋ ਬਰਦਾਰੀ ਬਨਸਪਤੀ ਬਾਗ ਹੈ, ਉਹ ਹੈ ਆਪਸ਼ਨ ਨੰਬਰ ਇੱਕ, ਪਟਿਆਲਾ। ਨੈਕਸਟ ਹੈ, ਕਾਕਾ ਅਜਾਇਬ ਘਰ ਕਿੱਥੇ ਸਥਿਤ ਹੈ? ਫਿਰੋਜ਼ਪੁਰ, ਲੁਧਿਆਣਾ, ਪਟਿਆਲਾ ਜਾਂ ਫਤਿਹਗੜ੍ਹ ਸਾਹਿਬ। ਫਰੈਂਡ, ਜੋ ਕਾਕਾ ਅਜਾਇਬ ਘਰ ਹੈ, ਉਹ ਕਿੱਥੇ ਸਥਿਤ ਹੈ? ਲੁਧਿਆਣਾ ਵਿੱਚ। Option number B is the right answer ਹੈ। ਨੈਕਸਟ ਹੈ, ਸ਼੍ਰੀ ਮਨੀਕਰਨ ਸਾਹਿਬ ਕਿੱਥੇ ਸਥਿਤ ਹੈ? ਗੋਦਾਵਰੀ ਨਦੀ ਤੇ, ਗੰਗਾ ਨਦੀ ਤੇ, ਪਾਰਵਤੀ ਨਦੀ ਤੇ ਜਾਂ ਸਰਸਵਤੀ ਨਦੀ ਤੇ? ਸ਼੍ਰੀ ਮਨੀਕਰਨ ਸਾਹਿਬ ਸਥਿਤ ਹੈ ਪਰ ਪਾਰਵਤੀ ਨਦੀ ਤੇ। Option number C is the right answer ਹੈ। ਨੈਕਸਟ ਹੈ, ਪੰਜਾਬ ਦਾ ਰਾਜ ਦਰਖਤ ਕਿਹੜਾ ਹੈ? ਆਪਸ਼ਨਸ ਹਨ ਪਿੱਪਲ, ਸ਼ੀਸ਼ਮ, ਬੋਹੜ ਜਾਂ ਨਿੰਮ। ਫਰੈਂਡਸ, ਪੰਜਾਬ ਦਾ ਰਾਜ ਦਰਖਤ ਕਿਹੜਾ ਹੈ? ਆਪਸ਼ਨ ਨੰਬਰ ਬੀ ਸ਼ੀਸ਼ਮ ਹੈ, ਜੋ ਪੰਜਾਬ ਦਾ ਰਾਜ ਦਰਖਤ ਹੈ। ਤੇ ਪੰਜਾਬ ਦਾ ਰਾਜ ਫਲ ਕਿਹੜਾ ਹੈ? ਬੇਰ। ਤੇ ਪੰਜਾਬ ਦਾ ਰਾਜ ਪੰਛੀ ਕਿਹੜਾ ਹੈ? ਬਾਜ। ਨੈਕਸਟ ਹੈ, ਪਹਿਲੀ ਅਭਿਨੇਤਰੀ ਜੋ ਰਾਜ ਸਭਾ ਮੈਂਬਰ ਬਣੀ ਕਿਹੜੀ ਹੈ? ਇਹ ਜੀ ਪਹਿਲੀ ਅਭਿਨੇਤਰੀ ਜੋ ਰਾਜ ਸਭਾ ਦੀ ਮੈਂਬਰ ਬਣੀ ਸੀ। ਆਪਸ਼ਨਸ ਹਨ ਹੇਮਾ ਮਾਲਿਨੀ, ਨਰਗਿਸ ਦੱਤ, ਜੈ ਬਚਨ ਜਾਂ ਕੋਈ ਨਹੀਂ। ਫਰੈਂਡਸ, ਇਹਨਾਂ ਵਿੱਚੋਂ ਕਿਹੜੀ ਬਣੀ ਸੀ? ਆਪਸ਼ਨ ਨੰਬਰ ਬੀ ਨਰਗਿਸ ਦੱਤ ਹੈ, ਜੋ ਰਾਜ ਸਭਾ ਦੀ ਮੈਂਬਰ ਬਣੀ ਸੀ। ਨੈਕਸਟ ਹੈ, ਪੰਜਾਬ ਵਿਧਾਨ ਸਭਾ ਦਾ ਪਹਿਲਾ ਸਪੀਕਰ ਕੌਣ ਸੀ? ਸਾਧੂ ਸਿੰਘ, ਕਪੂਰ ਸਿੰਘ, ਅਜੈਬ ਸਿੰਘ ਭੱਟੀ ਜਾਂ ਦਿਆਲ ਸਿੰਘ। ਪੰਜਾਬ ਵਿਧਾਨ ਸਭਾ ਦਾ ਪੁੱਛਿਆ ਪਹਿਲਾ ਸਪੀਕਰ, ਇਸ ਦਾ ਰਾਈਟ ਆਨਸਰ ਹੈਗਾ option number B Kapoor Singh. Next ਹੈ, ਅਟਲ ਸੇਤੂ ਕਿੱਥੇ ਹੈ? ਆਪਸ਼ਨਸ ਹਨ ਪਠਾਨਕੋਟ, ਅੰਮ੍ਰਿਤਸਰ, ਜਲੰਧਰ ਜਾਂ ਕਪੂਰਥਲਾ। ਫਰੈਂਡਸ, ਅਟਲ ਸੇਤੂ ਕਿੱਥੇ ਸਥਿਤ ਹੈ? Pathankot. Option number A is the right answer ਹੈ। ਨੈਕਸਟ ਕੁਐਸਚਨ, ਸੰਗਰੂਰ ਜ਼ਿਲ੍ਹੇ ਦਾ ਸੰਸਥਾਪਕ ਕੌਣ ਹੈ? ਬਾਬਾ ਆਲਾ ਸਿੰਘ, ਸੰਗੂ ਜੱਟ, ਭਾਈ ਗੁਰਦਾਸ ਜੀ ਜਾਂ ਰਣਵੀਰ ਸਿੰਘ। ਪਟ ਸੰਗਰੂਰ ਜ਼ਿਲ੍ਹੇ ਦੇ ਸੰਸਥਾਪਕ ਨੇ ਆਪਸ਼ਨ ਨੰਬਰ ਬੀ ਸੰਗੂ ਜੱਟ। ਨੈਕਸਟ ਹੈ, ਤੁਜੀ ਤੁਸੀਂ ਬੇਸ਼ੱਕ ਆ ਜਾਵੋ ਵਾਕ ਵਿੱਚ ਕਿਰਿਆ ਵਿਸ਼ੇਸ਼ਣ ਦੀ ਕਿਸਮ ਹੈ। ਕਿਹੜੀ ਕਿਸਮ ਹੈ? ਕਾਰਨਵਾਚਕ, ਕਾਲਵਾਚਕ, ਪ੍ਰਕਾਰਵਾਚਕ ਜਾਂ ਪਕਿਆਈਵਾਚਕ। ਤੁਸੀਂ ਬੇਸ਼ੱਕ ਆ ਜਾਵੋ ਕਿਹੜੀ ਕਿਰਿਆ ਵਿਸ਼ੇਸ਼ਣ ਦੀ ਕਿਸਮ ਹੈ? ਪਕਿਆਈਵਾਚਕ। Option number D is the right answer ਹੈ।
ਨੈਕਸਟ ਹੈ, ਪੰਜਾਬ ਵਿੱਚ ਕਿੰਨੇ ਜ਼ਿਲ੍ਹੇ ਪਾਕਿਸਤਾਨ ਨਾਲ ਲੱਗਦੇ ਹਨ? ਪੰਜਾਬ ਦੇ ਕਿੰਨੇ ਜ਼ਿਲ੍ਹੇ ਨੇ ਜੋ ਪਾਕਿਸਤਾਨ ਦੇ ਨਾਲ ਲੱਗਦੇ ਹਨ? ਆਪਸ਼ਨਸ ਹਨ ਦੋ, ਛੇ, ਚਾਰ ਜਾਂ ਪੰਜ। ਕਿੰਨੇ ਜ਼ਿਲ੍ਹੇ ਲੱਗਦੇ ਆ ਫਰੈਂਡਸ? ਛੇ ਜ਼ਿਲ੍ਹੇ। Option number B is the right answer ਹੈ। ਨੈਕਸਟ ਹੈ, ਕਿਹੜੇ ਸ਼ਹਿਰ ਨੂੰ ਸ਼ਹੀਦਾਂ ਦੀ ਧਰਤੀ ਕਿਹਾ ਜਾਂਦਾ ਹੈ? ਲੁਧਿਆਣਾ, ਅੰਮ੍ਰਿਤਸਰ, ਫਿਰੋਜ਼ਪੁਰ ਜਾਂ ਅਨੰਦਪੁਰ ਸਾਹਿਬ? ਸ਼ਹੀਦਾਂ ਦੀ ਧਰਤੀ ਕਿਹੜੇ ਸ਼ਹਿਰ ਨੂੰ ਕਿਹਾ ਜਾਂਦਾ ਹੈ ਫਰੈਂਡਸ? ਫਿਰੋਜ਼ਪੁਰ ਨੂੰ। Option number C is the right answer ਹੈ। ਨੈਕਸਟ ਕੁਐਸਚਨ, ਸ਼ਾਲੀਮਾਰ ਬਾਗ ਕਿੱਥੇ ਹੈ? ਜਲੰਧਰ, ਲੁਧਿਆਣਾ, ਸੰਗਰੂਰ ਜਾਂ ਕਪੂਰਥਲਾ? ਸ਼ਾਲੀਮਾਰ ਬਾਗ ਕਿੱਥੇ ਸਥਿਤ ਹੈ? Kapurthala. Option number D is the right answer ਹੈ। ਨੈਕਸਟ ਕੁਐਸਚਨ, ਕਿਹੜੇ ਕਿਲ੍ਹੇ ਨੂੰ ਗੁਜਰ ਸਿੰਘ ਕਿਲ੍ਹਾ ਗੁਜਰ ਸਿੰਘ ਕਿਲ੍ਹਾ ਵੀ ਕਿਹਾ ਜਾਂਦਾ ਹੈ? ਆਪਸ਼ਨਸ ਹਨ ਗੋਬਿੰਦਗੜ੍ਹ ਕਿਲ੍ਹਾ, ਪਟਿਆਲਾ ਕਿਲ੍ਹਾ, ਸ਼ਾਹਪੁਰ ਕੰਡੀ ਕਿਲ੍ਹਾ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਗੁਜਰ ਸਿੰਘ ਕਿਲ੍ਹਾ ਕਿਸ ਨੂੰ ਕਿਹਾ ਜਾਂਦਾ ਹੈ? ਆਪਸ਼ਨ ਨੰਬਰ ਏ, ਗੋਬਿੰਦਗੜ੍ਹ ਕਿਲ੍ਹੇ ਨੂੰ। ਨੈਕਸਟ ਹੈ, ਵਰਤਮਾਨ ਸਮੇਂ ਪੰਜਾਬ ਵਿੱਚ ਕੁੱਲ ਕਿੰਨੇ ਜ਼ਿਲ੍ਹੇ ਹਨ? ਇੱਕੀ, ਤੇਈ, ਚੌਵੀ ਜਾਂ ਬਾਈ? ਇਸ ਟਾਈਮ ਫਰੈਂਡਸ, ਪੰਜਾਬ ਦੇ ਵਿੱਚ ਕਿੰਨੇ ਜ਼ਿਲ੍ਹੇ ਨੇ? ਤੇਈ ਜ਼ਿਲ੍ਹੇ ਹਨ। Option number B is the right answer ਹੈ। ਨੈਕਸਟ ਕੁਐਸਚਨ, ਨਗਰ ਪੰਜਾਬ ਨਗਰ ਨਿਗਮ ਐਕਟ ਕਦੋਂ ਪਾਸ ਕੀਤਾ ਗਿਆ ਸੀ? ਉੱਨੀ ਸੌ ਚੁਹੱਤਰ ਵਿੱਚ, ਉੱਨੀ ਸੌ ਸੱਤਰ, ਉੱਨੀ ਸੌ ਛਿਹੱਤਰ ਜਾਂ ਉੱਨੀ ਸੌ ਚੁਰਾਸੀ ਵਿੱਚ? ਪੰਜਾਬ ਨਗਰ ਨਿਗਮ ਐਕਟ ਪਾਸ ਕੀਤਾ ਗਿਆ ਸੀ ਉੱਨੀ ਸੌ ਛਿਹੱਤਰ ਵਿੱਚ। Option number C is the right answer ਹੈ। ਨੈਕਸਟ ਹੈ, ਕਤਲੌਰ ਸੈਂਚੁਰੀ ਕਿੱਥੇ ਸਥਿਤ ਹੈ? ਪਠਾਨਕੋਟ, ਅੰਮ੍ਰਿਤਸਰ, ਜਲੰਧਰ ਜਾਂ ਲੁਧਿਆਣਾ? ਫਰੈਂਡਸ, ਕਤਲੌਰ ਸੈਂਚੁਰੀ ਕਿੱਥੇ ਹੈ? ਪਠਾਨਕੋਟ। Option number A is the right answer ਹੈ। ਨੈਕਸਟ ਕੁਐਸਚਨ, ਖੇਤਰਫਲ ਪੱਖੋਂ ਪੰਜਾਬ ਦਾ ਸਭ ਤੋਂ ਛੋਟਾ ਮੰਡਲ ਕਿਹੜਾ ਹੈ? ਪਟਿਆਲਾ ਮੰਡਲ, ਜਲੰਧਰ ਮੰਡਲ, ਰੂਪਨਗਰ ਮੰਡਲ ਜਾਂ ਫਿਰੋਜ਼ਪੁਰ ਮੰਡਲ? ਖੇਤਰਫਲ ਦੇ ਪੱਖੋਂ ਪੰਜਾਬ ਦਾ ਸਭ ਤੋਂ ਛੋਟਾ ਮੰਡਲ ਕਿਹੜਾ ਹੈ? ਰੂਪਨਗਰ ਮੰਡਲ। Option number C is the right answer ਹੈ। ਨੈਕਸਟ ਕੁਐਸਚਨ, ਢੋਲ ਸੰਗੀਤ ਸਾਜ਼ ਕਿਸ ਕਿਸਮ ਕਿਸ ਲੱਕੜ ਤੋਂ ਬਣਾਇਆ ਜਾਂਦਾ ਹੈ? ਟਾਹਲੀ, ਕਿੱਕਰ, ਨਿੰਮ ਜਾਂ ਅੰਬ? ਜੋ ਢੋਲ ਬਣਾਇਆ ਜਾਂਦਾ ਹੈ, ਉਹ ਕਿਹੜੀ ਲੱਕੜ ਤੋਂ ਬਣਾਇਆ ਜਾਂਦਾ ਹੈ? ਅੰਬ ਦੀ ਲੱਕੜ ਤੋਂ। Option number D is the right answer ਹੈ। ਨੈਕਸਟ ਹੈ, ਨਾਨਕਸ਼ਾਹੀ ਕੈਲੰਡਰ ਵਿੱਚ ਲੀਪ ਦਾ ਸਾਲ ਕਿਹੜੇ ਮਹੀਨੇ ਵਿੱਚ ਪੈਂਦਾ ਹੈ? ਨਾਨਕਸ਼ਾਹੀ ਕੈਲੰਡਰ ਵਿੱਚ ਪੁੱਛਿਆ ਫਰੈਂਡਸ ਲੀਪ ਦਾ ਸਾਲ। ਆਪਸ਼ਨਸ ਹਨ ਫੱਗਣ, ਚੇਤ, ਮਾਘ ਜਾਂ ਅੱਸੂ। ਕਿਹੜੇ ਮਹੀਨੇ ਵਿੱਚ ਪੈਂਦਾ ਹੈ? ਫੱਗਣ ਦੇ ਮਹੀਨੇ। Option number A is the right answer ਹੈ। ਨੈਕਸਟ ਕੁਐਸਚਨ, ਬਠਿੰਡੇ ਕਿਲ੍ਹੇ ਦਾ ਨਿਰਮਾਣ ਕਿਸ ਨੇ ਕਰਵਾਇਆ ਸੀ?
ਰਾਜਾ ਢਾਬ, ਅਕਬਰ, ਇਲਤੁਤਮਿਸ਼ ਜਾਂ ਕੁਤਬੁਦੀਨ ਐਬਕ। ਬਠਿੰਡੇ ਕਿਲੇ ਦਾ ਫਰੈਂਡਸ ਨਿਰਮਾਣ ਕਰਵਾਇਆ ਸੀ ਰਾਜਾ ਢਾਬ ਨੇ। Option number A is the right answer ਹੈ। ਫਰੈਂਡਸ, ਇਹ ਰਹੇ ਆਪਣੇ ਅੱਜ ਦੀ ਇਸ ਵੀਡੀਓ ਦੇ ਟੌਪ ਵੀਹ ਕੁਐਸਚਨਸ। I hope questions ਤੁਹਾਡੇ ਲਈ ਇੰਪੋਰਟੈਂਟ ਹੋਣਗੇ। ਪਲੀਜ਼ ਵੀਡੀਓ ਵਧੀਆ ਲੱਗੀ ਹੋਵੇ, ਮੇਰਾ ਕੰਮ ਵਧੀਆ ਲੱਗਿਆ ਹੋਵੇ ਤਾਂ ਇੱਕ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਫਿਰ ਮਿਲਦੇ ਹਾਂ ਹੋਰ ਇੰਪੋਰਟੈਂਟ ਵੀਡੀਓ ਨਾਲ। Thank you.